24 ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾਏ। ਇਸ ਵੇਲੇ ਅਸੀਂ ਮੌਜੂਦ ਹਾਂ ਜਲਾਲਾਬਾਦ ਦੇ ਬੱਸ ਸਟੈਂਡ ਵਿਖੇ, ਜਿੱਥੇ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਅੱਜ ਰੋਡ ਸ਼ੋਅ ਦੌਰਾਨ ਜਿਹੜਾ ਪਹੁੰਚ ਰਹੇ ਨੇ। ਜਲਾਲਾਬਾਦ ਤੋਂ ਹੁੰਦੇ ਹੋਏ ਜਿਹੜਾ ਅੱਗੇ ਹਲਕੇ ਦੇ ਵਿੱਚ ਜਾਣਗੇ, ਪਰ ਜਲਾਲਾਬਾਦ ਦੀ ਜੇਕਰ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਦੂਜੇ ਪਾਸੇ ਜੰਮ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਨੇ ਜਿਹੜੀਆਂ ਜ਼ਰੂਰ ਸਾਂਝੀਆਂ ਕੀਤੀਆਂ ਜਾਣ। ਕਿਸਾਨਾਂ ਦੇ ਵੱਲੋਂ ਜਿਹੜਾ ਇੱਥੇ ਡਟ ਕੇ ਜਿਹੜਾ ਰਾਣਾ ਸੋਢੀ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਕਿ ਕਿਸੇ ਵੀ ਮਾਹੌਲ ਦੇ ਵਿੱਚ ਜਿਹੜਾ ਕੋਈ ਵੀ ਜਿਹੜਾ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਤਾਂ ਬਣੇ ਰਹੋ Azz News24 ਦੇ ਨਾਲ। ਤਸਵੀਰਾਂ ਦਿਖਾਉਣੇ ਆ ਤੁਹਾਨੂੰ ਰਾਣਾ ਸੋਢੀ ਦੇ ਰੋਡ ਸ਼ੋਅ ਦੀਆਂ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਵਿਰੋਧ ਦੀਆਂ।
ਅੱਜ ਵੇਖੋ, ਜੋ 2 ਸਾਲ ਤੋਂ ਲੈ ਕੇ ਕਿਸਾਨ ਦਿੱਲੀ ਦੇ ਵਿੱਚ ਧੱਕੇ ਖਾਂਦੇ ਰਹੇ, 700 ਤੋਂ ਵੱਧ ਕਿਸਾਨ ਜਿਹੜਾ ਸ਼ਹੀਦ ਹੋਇਆ ਹੈ।
ਕਾਤਲਾਂ ਨੂੰ ਗ੍ਰਿਫਤਾਰ ਨਾ ਕਰਨ
ਇੰਨਾ ਕੁ ਜ਼ਿਆਦਾ BJP ਨੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤੇ। ਅੱਜ ਕਿਹੜੇ ਹਿਸਾਬ ਨਾਲ ਸਾਡੇ ਪੰਜਾਬ ਦੇ ਵਿੱਚ ਆ ਕੇ ਵੋਟਾਂ ਮੰਗਣ ਆਏ ਹੈ? ਇਸ ਵਾਸਤੇ ਮੈਂ BJP ਦੇ ਲੀਡਰਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹ 15 ਲੱਖ ਦੇ ਲਾਰੇ ਕਿੱਥੇ ਗਏ? 400 ਵਾਲਾ ਸਿਲੰਡਰ 1000 ਨੂੰ ਪਹੁੰਚ ਗਿਆ, 100 ਰੁਪਏ ਲੀਟਰ ਵਾਲਾ ਜਿਹੜਾ ਤੇਲ ਸੀ ਉਹ 37 ਰੁਪਏ ਲੀਟਰ ਸੀ। ਹਰ ਤਰ੍ਹਾਂ ਦੀ ਜਿਹੜੀ BJP ਹੈ ਕਿਸਾਨਾਂ ਤੇ ਧੱਕਾ ਕਰਦੀ ਪਈ ਹੈ। ਅੱਜ ਵੀ ਸਾਡੇ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਹੈ, ਉਹਨਾਂ ਨੂੰ ਜਾ ਕੇ ਪੁੱਛਿਆ ਜਾਵੇ ਕਿ ਉਹਨਾਂ ਦੇ ਕੀ ਹਾਲਾਤ ਹੈ। ਇਹ ਕਿਹੜੇ ਮੂੰਹ ਨਾਲ ਪਿੰਡਾਂ ਦੇ ਵਿੱਚੋਂ ਵੋਟਾਂ ਮੰਗਣ ਆਏ ਆ? ਸ਼ਰਮ ਹੋਣੀ ਚਾਹੀਦੀ ਹੈ। ਅਸੀਂ ਇਹਨਾਂ ਦਾ ਪੂਰਨ ਤੌਰ ਤੇ ਵਿਰੋਧ ਕਰਾਂਗੇ, ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਵੇਗਾ। ਜੇ ਸਰਕਾਰ ਨਾ ਹਟੇ ਤੇ ਅਸੀਂ ਇਹਨਾਂ ਦਾ ਜਿਹੜਾ ਵਿਰੋਧ ਹੈ ਹੋਰ ਤਿੱਖਾ ਕਰਾਂਗੇ।
ਸੋਢੀ ਜਲਾਲਾਬਾਦ ਪਹੁੰਚ ਰਹੇ ਨੇ, ਰੋਡ ਸ਼ੋਅ ਦੌਰਾਨ ਪਹੁੰਚ ਗਏ ਨੇ। ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਤੁਸੀਂ ਫੁੱਲ ਲੈ ਕੇ ਖੜੇ ਹੋ, ਲੱਡੂ ਲੈ ਕੇ ਖੜੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਰਾਣਾ ਸੋਢੀ ਦਾ ਸਵਾਗਤ ਕਰਨ ਵਾਸਤੇ ਖੜੇ ਹਾਂ ਜੀ। ਰਾਣਾ ਸੋਢੀ ਜਿੰਦਾਬਾਦ, ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ।
ਪਰ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਹ ਕਹਿੰਦੇ ਨੇ BJP ਲੀਡਰਾਂ ਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੜਨ ਹੀ ਨਹੀਂ ਦੇਣਾ।
ਇਹ ਕੁਝ ਨਹੀਂ ਕਰ ਸਕਦੇ ਜੀ, ਭਟਕੇ ਲੋਕ ਨੇ, ਲੋਕਾਂ ਦੇ ਮਗਰ ਲੱਗੇ ਲੋਕ ਨੇ, ਕੁਝ ਨਹੀਂ ਹੈ।
ਅਸੀਂ ਜਾਵਾਂਗੇ ਵੀ, ਅਸੀਂ ਜਾਵਾਂਗੇ ਵੀ, ਕੋਈ ਰੋਕ ਵੀ ਨਹੀਂ ਸਕਦਾ, ਜਾਵਾਂਗੇ ਵੀ।
ਇਹ ਕਹਿੰਦਾ ਸਾਡਾ ਅਧਿਕਾਰ ਹੈ ਅੰਦੋਲਨ ਕਰਨ ਦਾ। ਕੀ ਸਾਡਾ ਪਿੰਡਾਂ ਜਾਣ ਦਾ ਅਧਿਕਾਰ ਨਹੀਂ? ਵੋਟ ਮੰਗਣ ਦਾ ਅਧਿਕਾਰ ਨਹੀਂ? ਜੇ ਤੁਹਾਨੂੰ ਕੋਈ ਪਾਰਟੀ ਚੰਗੀ ਲੱਗਦੀ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ।
ਰਾਣਾ ਸੋਢੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜੀ ਅੰਕਲ ਜੀ, ਅੱਜ ਰਾਣਾ ਗੁਰਮੀਤ ਸਿੰਘ ਸੋਢੀ ਜਲਾਲਾਬਾਦ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਰਾਣਾ ਸੋਢੀ ਇੱਕ ਬਹੁਤ ਵਧੀਆ ਬੰਦੇ ਨੇ ਤੇ ਸੈਂਟਰ ਦੇ ਵਿੱਚ ਸਰਕਾਰ ਵੀ BJP ਦੀ ਬਣਨ ਜਾ ਰਹੀ ਹੈ। ਆਪਾਂ ਇਹਨੂੰ ਜਿਤਾ ਕੇ ਭੇਜਾਂਗੇ ਤੇ ਆਪਾਂ ਨੂੰ ਇਹਨੂੰ ਕਹਿਣ ਦੀ ਲੋੜ ਨਹੀਂ ਰਾਣਾ ਜੀ ਨੂੰ ਵੀ ਆਹ ਸਾਡੇ ਕੰਮ ਨੇ, ਆਪੇ ਹੀ ਇਹ ਲੱਭ ਲੈਣਗੇ ਵੀ ਕੀ ਕੀ ਕੰਮ ਕਰਾਉਣ ਵਾਲੇ ਨੇ।
ਅੰਕਲ, ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਅੱਜ ਜਲਾਲਾਬਾਦ ਦੇ ਵਿੱਚ ਜੰਮ ਕੇ ਵਿਰੋਧ ਕੀਤਾ ਗਿਆ ਹੈ, ਇਹਦੇ ਬਾਰੇ ਕੀ ਕਹਿਣਾ?
ਉਹ ਗਲਤ ਹੈ, ਕਿਸਾਨ ਗਲਤ ਕਰ ਰਹੇ ਨੇ, ਪਰ ਉਹਦੇ ਵਿੱਚ ਬਹੁਤ ਮਾੜਾ ਕੰਮ ਹੋਏਗਾ, ਪੰਜਾਬ ਵਾਸਤੇ ਬਹੁਤ ਘਾਤਕ ਸਿੱਧ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋਇਆ, ਕੀ ਅਸਰ ਹੋਇਆ ਅਖੀਰ ਅੱਤਵਾਦ ਦਾ, ਉਸੇ ਤਰ੍ਹਾਂ ਇਹਨਾਂ ਦਾ ਵੀ ਬਹੁਤ ਮਾੜਾ ਅਸਰ ਹੋਣਾ ਜ਼ਿਮੀਂਦਾਰਾਂ ਦਾ। ਭਾਵੇਂ ਕੁਝ ਕਰ ਲੈਣ, ਇਹਨਾਂ ਦੇ ਕਹੇ ਕਿਸੇ ਨੇ ਵੋਟ ਰੁਕਣਾ ਨਹੀਂ ਪਾਣ, ਜਿੱਥੇ ਕਿਸੇ ਦਾ ਮਨ ਹੈਗਾ ਉੱਥੇ ਉਹਨੇ ਕਿਸੇ ਨੇ ਵੋਟ ਪਾਣੀ ਪਾਣੀ ਹੈ।
ਕੀ ਲੱਗਦਾ ਪੰਜਾਬ ਦੇ ਵਿੱਚ 13 ਸੀਟਾਂ ਦੇ ਕਿੰਨੀਆਂ ਸੀਟਾਂ ਤੇ ਜਿੱਤ ਹਾਸਲ ਕਰੇਗੀ ਬੀਜੇਪੀ ਸਰਕਾਰ?
13 ਦੀ 13 ਹੀ ਜਿੱਤੇਗੀ।
अब की बार 400 पार।
ਹਾਂ।
भारतीय जनता पार्टी भारतीय जनता पार्टी।
ਜਿੰਦਾਬਾਦ।
ਤਾਂ ਬਿਲਕੁਲ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਨਾਲ ਗੱਲਬਾਤ। ਸੋਢੀ ਸਾਹਿਬ, ਅੱਜ ਰੋਡ ਸ਼ੋਅ ਦੇ ਦੌਰਾਨ ਜਿਹੜਾ ਪਹੁੰਚ ਗਏ ਹੋ ਜਲਾਲਾਬਾਦ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ
ਕੋਈ ਵਿਰੋਧ ਨਹੀਂ, ਆਪਦੀ ਗੱਲ ਰੱਖਣਾ ਚਾਹੁੰਦੇ ਹੋ, ਗੱਲ ਸੁਣ ਲਈ ਅਸੀਂ।
ਪਰ ਉਹ ਤਾਂ ਕਹਿੰਦੇ ਨੇ ਬੀਜੇਪੀ ਲੀਡਰਾਂ ਨੂੰ ਪੰਜਾਬ ਦੇ ਵਿੱਚ ਵੜਨ ਹੀ ਨਹੀਂ ਦਿੱਤਾ ਜਾਣਾ।
ਇਹ ਕੋਈ ਰੋਕ ਸਕਦਾ ਸਾਨੂੰ?
ਉਹ ਕਹਿੰਦੇ ਨੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ।
ਇਹ ਦਿੱਲੀ ਜਾਣ, ਇਹ ਦਿੱਲੀ ਨਹੀਂ ਹੈਗੀ, ਇਹ ਪੰਜਾਬ ਹੈ। ਮੈਂ ਪੰਜਾਬ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਇਲੈਕਸ਼ਨਾਂ ਦਾ ਮਾਹੌਲ ਹੋਵੇਗਾ ਪੰਜਾਬ ਦੇ ਵਿੱਚ ਬੀਜੇਪੀ ਦਾ?
ਬਹੁਤ ਵਧੀਆ, ਬੀਜੇਪੀ ਜਿੱਤੇਗੀ ਇਲੈਕਸ਼ਨ, ਦੇਖਣਾ ਤੁਸੀਂ। ਇਹ ਚਾਰ
ਜਲਾਲਾਬਾਦ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਅਸੀਂ ਜਿਹੜਾ ਜਿੱਤਾਂਗੇ ਔਰ ਰਾਣਾ ਜੀ ਨੂੰ ਐਮਪੀ ਬਣਾ ਕੇ ਜਦੋਂ 4 ਤਰੀਕ ਨੂੰ ਰਿਜ਼ਲਟ ਆਏਗਾ, ਤੁਸੀਂ ਆਪ ਹੈਰਾਨ ਹੋ ਜਾਓਗੇ ਕਿ ਇੱਥੇ ਬੀਜੇਪੀ ਬੀਜੇਪੀ ਹੋਏਗੀ।
ਮੁਕਾਬਲਾ ਕਿਸ ਨਾਲ ਮੰਨਦੇ ਹੋ?
ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਅੱਜ ਤੁਸੀਂ ਵੇਖ ਹੀ ਲਿਆ, ਕੋਈ ਮੁਕਾਬਲਾ ਨਹੀਂ ਕਿਸੇ ਨਾਲ। ਸ੍ਰੀ ਨਰਿੰਦਰ ਮੋਦੀ, ਸੁਨੀਲ ਜਾਖੜ, ਰਾਣਾ ਗੁਰਮੀਤ ਸਿੰਘ ਸੋਢੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਰਾਣਾ ਜੀ, ਰਾਣਾ ਜੀ, ਰਾਣਾ ਜੀ।
ਰਾਣਾ।